ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਐਸਟ੍ਰੋਲੋਜਰ ਜੈਪਾਲ। ਪੰਜ ਜੁਲਾਈ ਨੂੰ ਮੱਸਿਆ ਆ ਰਹੀ ਆ ਦੋਸਤੋ। ਜਿਹੜੇ ਲੋਕ ਜ਼ਿੰਦਗੀ ਦੇ ਵਿੱਚ ਬੜੀ ਦੇਰ ਹੋ ਗਈ ਸਟਰਗਲ ਕਰਦਿਆਂ ਨੂੰ, ਉਹਨਾਂ ਨੂੰ ਰਾਈਜ਼ ਨਹੀਂ ਮਿਲ ਰਿਹਾ ਜਾਂ ਫਾਈਨੈਂਸ਼ੀਅਲੀ ਉਹ ਦਿਨੋਂ ਦਿਨ ਵੀਕ ਹੋ ਰਹੇ ਆ, ਘਰ ਦੇ ਅੰਦਰ ਪੈਸਾ ਖੜ੍ਹ ਨਹੀਂ ਰਿਹਾ ਤੇ ਤੁਹਾਡੀ ਪਾਕਟ ਵੀ ਹਮੇਸ਼ਾ ਖਾਲੀ ਰਹਿੰਦੀ ਆ। ਮੇਰੇ ਕਹਿਣ ਦਾ ਮਤਲਬ ਤੁਹਾਡੇ ਪਰਸ ਦੇ ਵਿੱਚ ਵੀ ਪੈਸਾ ਨਹੀਂ ਟਿਕਦਾ, ਤੁਹਾਡੇ ਖਰਚੇ ਜ਼ਿਆਦਾ ਨੇ ਪਰ ਉਨੀ ਆਮਦਨ ਨਹੀਂ ਹੋ ਰਹੀ, ਕਿਤੇ ਨਾ ਕਿਤੇ ਤੁਹਾਡੇ ਘਰ ਦੇ ਅੰਦਰ ਬਿਮਾਰੀ ਨਹੀਂ ਜਾ ਰਹੀ ਜਾਂ ਫਿਰ ਤੁਹਾਡੇ ਰੋਜ਼ ਕਿਤੇ ਨਾ ਕਿਤੇ ਜਾਂ ਤਾਂ ਕੋਈ ਐਕਸੀਡੈਂਟ ਦਾ ਯੋਗ ਬਣ ਜਾਂਦਾ ਜਾਂ ਤੁਹਾਡੇ ਸੱਟ ਫੇਟ ਲੱਗ ਜਾਂਦੀ ਹੈ ਤੇ ਘਰ ਦੇ ਵਿੱਚ ਅਣਬਣ ਰਹਿੰਦੀ ਆ। ਤਾਂ ਉਹਦੇ ਲਈ ਬੜਾ ਵਧੀਆ ਉਪਾਅ ਲੈ ਕੇ ਆਇਆ। ਤੁਸੀਂ ਮੱਸਿਆ ਦੀ ਸ਼ਾਮ ਨੂੰ ਤਲੀ ਹੋਈ ਚੀਜ਼ ਦਾਨ ਕਰਨੀ ਆ ਦੋਸਤੋ, ਤੇ ਜੇ ਸਮੋਸੇ ਦਾਨ ਕਰੋ ਤੇ ਨਾਲ ਕਾਲੇ ਰੰਗ ਦੀਆਂ ਗੁਲਾਬ ਜਾਮਣਾ ਵੀ ਦਾਨ ਕਰਨੀਆਂ ਗਿਆਰਾਂ ਜਾਣਿਆਂ ਨੂੰ। ਦੇਖੋ।